ਛੱਡ ਕੇ ਕਿਤੇ ਮਹਿਲ ਮਨਾਰੇ, ਕੁਦਰਤ ਦੇ ਦੇਖ ਨਜ਼ਾਰੇ। ਛੱਡ ਕੇ ਕਿਤੇ ਮਹਿਲ ਮਨਾਰੇ, ਕੁਦਰਤ ਦੇ ਦੇਖ ਨਜ਼ਾਰੇ। ਜ਼ਿੰਦਗੀ ਬੜੀ ਸੋਹਣੀ ਲੱਗੂ, ਜ਼ਿੰਦਗੀ ਬੜੀ ਸੋਹਣੀ ਲੱਗੂ, ਦੁੱਖ ਭੁੱਲ ਜਾਵੇਂਗਾ ਸਾਰੇ। ਵਾਕਈ ਜਦੋਂ ਕਿਤੇ ਕੁਦਰਤ ਨੂੰ ਨਜ਼ਦੀਕ ਤੋਂ ਤੱਕੀਏ, ਇਕਾਂਤ ਵਿੱਚ ਤੱਕੀਏ, ਤਾਂ ਸਾਰੇ ਹੀ ਦੁੱਖ ਭੁੱਲ ਜਾਂਦੇ ਨੇ, ਕਿਉਂਕਿ ਉਸ ਪਰਮਾਤਮਾ ਨੇ ਇਸ ਕੁਦਰਤ ਦੇ ਵਿੱਚ ਹੀ ਆਪਣਾ ਵਾਸਾ ਕੀਤਾ ਹੋਇਆ ਹੈ। ਇਸ ਧਰਤੀ ਦੇ ਉੱਤੇ ਵੱਖ-ਵੱਖ ਰੰਗ ਭਰੇ ਹੋਏ ਨੇ, ਬਹੁਤ ਹੀ ਸੁੰਦਰ ਰੰਗ ਭਰੇ ਹੋਏ ਨੇ ਉਸ ਪਰਮਾਤਮਾ ਨੇ। ਬਸ ਲੋੜ ਹੈ ਸਾਨੂੰ ਉਸ ਰੰਗਾਂ ਨੂੰ ਵੇਖਣ ਦੀ, ਉਸ ਨਜ਼ਾਰਿਆਂ ਨੂੰ ਤੱਕਣ ਦੀ। ਜਦੋਂ ਮੈਂ ਉਸ ਕਾਦਰ ਦੀ ਕਾਇਨਾਤ ਨੂੰ ਕਨੇਡਾ ਦੀ ਧਰਤੀ ਤੇ ਤੱਕਿਆ, ਤਾਂ ਦੇਖ ਕੇ ਮਨ ਬਹੁਤ ਪ੍ਰਸੰਨ ਹੋਇਆ ਤੇ ਇਹ ਦ੍ਰਿਸ਼ਾਂ ਨੂੰ ਮੈਂ ਕੈਮਰੇ 'ਚ ਕੈਦ ਕਰਨ ਤੋਂ ਰਹਿ ਨਾ ਸਕਿਆ, ਕਿਉਂਕਿ ਮੇਰਾ ਫਰਜ਼ ਬਣਦਾ ਸੀ ਕਿ ਜਿਹੜੇ ਮੇਰੇ ਸੱਜਣ ਸਨੇਹੀ ਪੰਜਾਬ ਦੀ ਧਰਤੀ ਤੇ ਬੈਠੇ ਨੇ, ਉਹਨਾਂ ਤੱਕ ਇਹਨਾਂ ਦ੍ਰਿਸ਼ਾਂ ਨੂੰ ਜ਼ਰੂਰ ਪਹੁੰਚਾਵਾਂ, ਤਾਂ ਜੋ ਉੱਥੇ ਬੈਠ ਕੇ ਹੀ ਇਹਨਾਂ ਨਜ਼ਾਰਿਆਂ ਨੂੰ ਤੱਕ ਸਕਣ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਉਸ ਦਾਤੇ ਦੀ ਕੁਦਰਤ ਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ, ਬਸ ਉਹਦੇ ਰੰਗਾਂ ਨੂੰ ਮਾਣਿਆ ਹੀ ਜਾ ਸਕਦਾ ਹੈ। ਤਾਂ ਕਿਰਪਾ ਕਰਿਓ, ਇਸ ਵੀਡੀਓ ਨੂੰ ਸਾਰੇ ਆਪਣੇ ਸੱਜਣਾਂ ਤੱਕ ਪਹੁੰਚਾ ਦਿਓ, ਤਾਂ ਜੋ ਉਹ ਵੀ ਇਹਨਾਂ ਦ੍ਰਿਸ਼ਾਂ ਦਾ ਆਨੰਦ ਲੈ ਸਕਣ।